ਫਿਰੋਜ਼ਪੁਰ ਦੇ ਕਸਬਾ ਮਖੂ ਦੇ ਨਜ਼ਦੀਕ ਤੋਂ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਆ, ਜਿੱਥੋਂ ਦੀ ਸਰਹੰਦ ਫੀਡਰ ਨਹਿਰ ਵਿੱਚ ਮੋਟਰਸਾਈਕਲ ਸਵਾਰ ਪਤੀ ਪਤਨੀ ਸਮੇਤ ਦੋ ਬੱਚੇ ਪਾਣੀ ਵਿੱਚ ਰੁੜ ਗਏ ਆ। ਤਾਂ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਫਿਰੋਜ਼ਪੁਰ ਦੇ ਕਸਬਾ ਮਖੂ ਦੇ ਨਜ਼ਦੀਕ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ। ਪਤੀ ਪਤਨੀ ਸਮੇਤ ਦੋ ਬੱਚੇ ਜਿਹੜੇ ਆ ਉਹ ਪਾਣੀ ਵਿੱਚ ਰੁੜ ਗਏ ਸਨ। ਤਾਂ ਪਤੀ ਪਤਨੀ ਸੁਰੱਖਿਅਤ ਦੱਸੇ ਜਾ ਰਹੇ ਹਨ ਅਤੇ ਦੋ ਬੱਚੇ ਜਿਹੜੇ ਆ ਉਹ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਏ ਆ, ਜਿਨ੍ਹਾਂ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਇਹ ਘਟਨਾ ਜਿਹੜੀ ਆ ਪਿੰਡ ਵਰਪਾਲਾਂ ਦੇ ਨਜ਼ਦੀਕ ਵਾਪਰੀ ਆ, ਜਿੱਥੇ ਬਿਨਾਂ ਰੇਲਿੰਗ ਵਾਲੀ ਨਹਿਰ ਤੋਂ ਤਿਲਕ ਕੇ ਡਿੱਗਣ ਕਾਰਨ ਇਹ ਘਟਨਾ ਵਾਪਰੀ ਆ। ਉਧਰ ਮੌਕੇ ਤੇ ਪਹੁੰਚੇ ਲੋਕਾਂ ਵੱਲੋਂ ਬੜੀ ਮੁਸ਼ਕਲ ਨਾਲ ਪਤੀ ਪਤਨੀ ਦੀ ਜਾਨ ਜਿਹੜੀ ਆ ਉਹ ਬਚਾਈ ਗਈ ਆ ਅਤੇ ਬੱਚਿਆਂ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਕਸਬਾ ਮਖੂ ਦੇ ਨਜ਼ਦੀਕ ਦੀਆਂ ਹਨ, ਜਿੱਥੇ ਸਰਹੰਦ ਫੀਡਰ ਨਹਿਰ ਵਿੱਚ ਦੋ ਬੱਚੇ ਜਿਹੜੇ ਆ ਉਹ ਪਾਣੀ ਵਿੱਚ ਰੁੜ ਗਏ ਆ, ਜਿਨ੍ਹਾਂ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ।
ਵੀਰ, ਕੀ ਗੱਲ ਹੋਈ ਹੈ ਜਿਹੜੀ ਰਾਤ ਹਾਦਸਾ ਹੋਇਆ, ਦੋ ਬੱਚੇ ਜਿਹੜੇ ਨਹਿਰ 'ਚ ਜਿਹੜੇ ਰੁੜ ਗਏ?
ਤੇ ਇਸ ਪੂਰੀ ਘਟਨਾ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇਹ ਬਈ ਜੀ ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਤੇ ਇੱਥੇ ਬਹੁਤ ਚਿੱਕੜ ਜ਼ਿਆਦਾ ਸੀਗਾ ਜੀ ਤੇ ਮੈਨੂੰ ਇਹ ਗੱਲ ਦਾ ਨਹੀਂ ਸੀ ਪਤਾ। ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਥੇ ਤੇ ਮੈਂ ਅੱਜ ਆਇਆ ਰਾਤ ਤੇ ਮੈਨੂੰ ਇਹ ਗੱਲ ਦਾ ਪਤਾ ਨਹੀਂ। ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਜਦੋਂ ਤਿਲਕਣਾ ਸ਼ੁਰੂ ਹੋ ਗਿਆ, 2 ਕੁ ਮਿੰਟ ਮੈਂ ਪੈਰ ਪੂਰ ਲਾ ਕੇ ਰੋਕਿਆ, ਆਪਦੇ ਵੱਲੋਂ ਕੋਸ਼ਿਸ਼ ਕੀਤੀ, ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਹਿਰ ਦੇ, ਮੈਂ ਤਾਂ ਰਹਿ ਗਿਆ ਜੀ। ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ।
ਤੇ ਕਿੰਨੇ
ਉਵੇਂ
ਕਿੰਨੇ ਸਾਲ ਦਾ ਜਿਹੜੇ ਹੈਗੇ ਬੱਚੇ ਸੀ, ਕਿੰਨੇ ਕੁ ਸਾਲ ਦੇ ਸੀ?
ਬੱਚਾ ਇੱਕ 5 ਸਾਲ ਦਾ ਸੀ ਇੱਕ ਤੇ ਇੱਕ 2 ਸਾਲ ਦਾ ਸੀ।
ਕੀ ਨਾਂ ਸੀ ਉਹਨਾਂ ਦਾ ਦੇ?
ਇੱਕ ਦਾ ਨਾਂ ਗੁਰਭੇਜ ਸੀ, ਇੱਕ ਦਾ ਨਾਂ ਨਿਮਰਤ ਸੀ।
ਤੇ ਜਿਹੜੇ ਹੈਗੇ ਆ ਤੁਹਾਡੇ ਦੱਸਦੇ ਵਾਈਫ ਵੀ ਜਿਹੜੇ ਹੈਗੇ ਉਹ ਡਿੱਗ ਪਏ ਸੀਗੇ ਨਹਿਰ ਦੇ ਵਿੱਚ, ਉਹਨਾਂ ਨੂੰ ਫਿਰ ਕਿਵੇਂ ਕੱਢਿਆ ਗਿਆ?
ਹਾਂਜੀ ਹਾਂਜੀ, ਉਹ ਉਹ ਵੀ ਡਿੱਗ ਪਏ ਸੀਗੇ। ਉਹਨਾਂ ਨੂੰ ਵੀ ਮੈਂ ਧੱਕਾ ਧੁੱਕਾ ਲਾ ਕੇ ਉਹਨੂੰ ਸਾਈਡ ਨੂੰ ਲਿਜਾਂਦਾ ਸੀਗਾ। ਜਦੋਂ ਮੈਂ ਕੁੜੀ ਵੱਲ ਵੇਖਣ ਲੱਗ ਪਿਆ, ਓਨਾ ਚਿਰ ਨੂੰ ਉਹ ਡੁੱਬ ਗਏ ਤੇ ਇਹਨਾਂ ਵੱਲ ਵੇਖਿਆ ਤੇ ਕੁੜੀ ਡੁੱਬ ਗਈ। ਮੈਂ ਆਪ ਬਾਹਰ ਨਿਕਲਿਆ ਮਸਾਂ, ਮੈਂ ਭੱਜ ਕੇ ਪਿੰਡ ਗਿਆ, ਪਿੰਡ ਜਾ ਕੇ ਦੱਸਿਆ। ਓਨਾ ਚਿਰ ਨੂੰ ਕਿਸਮਤ ਚਲੋ ਕੰਮ ਕਰ ਗਈ। ਇਹ ਕਿਤੇ ਉੱਥੇ ਨਾ ਟਾਹਲੀ ਆ ਤੇ ਟਾਹਲੀ ਦੇ ਨਾਲ ਹੱਥ ਹੁੱਥ ਅੜ ਗਏ ਇਹਨਾਂ ਦੇ ਤੇ ਉੱਥੇ ਬੈਠੇ ਰਹੇ। ਬਾਅਦ 'ਚ ਉੱਧਰੋਂ ਇਹ ਆਵਾਜ਼ਾਂ ਦਿੰਦੇ ਆਉਂਦੇ ਸੀਗੇ ਤੇ ਇੱਧਰੋਂ ਪਿੰਡ ਵਾਲੇ ਚਲ ਗਏ ਆਪਣੇ ਤੇ ਪਿੰਡ ਵਾਲਿਆਂ ਨੇ ਇਹਨੂੰ ਜਾ ਕੇ ਫੜਿਆ ਤੇ ਪਰ ਬੱਚਿਆਂ ਦਾ ਕੋਈ ਪਤਾ ਨਹੀਂ ਭਾਜੀ।
ਇਹ ਕਿਹੜੇ ਪਿੰਡ ਦਾ ਜਿਹੜਾ ਹੈਗਾ ਪੁਲ ਹੈਗਾ ਤੇ
ਇਹ ਇਹ ਪਿੰਡ ਵਰਪਾਲ ਆ ਜੀ, ਵਰਪਾਲ ਪਿੰਡ ਦਾ ਪੁਲ ਆ ਜੀ।
ਕੀ ਗੱਲ ਹੈ ਕਿ ਇਹ ਮਤਲਬ ਇਹ ਪੁਲ ਦੇ ਉੱਤੇ ਮਿੱਟੀ ਕਿਹੜੇ ਹਿਸਾਬ ਨਾਲ ਆ ਗਈ ਜਿਹੜੇ ਹਿਸਾਬ?
ਮਿੱਟੀ ਇਹ ਟਰੈਕਟਰਾਂ ਦੇ ਨਾਲ ਮਿੱਟੀ ਪਾਉਂਦੇ ਆ ਜੀ, ਆ ਪਰੜੀ ਤੇ ਮਿੱਟੀ ਪਾਉਂਦੇ ਆ ਤੇ ਉਹ ਸਫਾਈ ਕਰਦੇ ਨਹੀਂ ਗੇ। ਉਹ ਉੱਤੇ ਕੱਲ੍ਹ ਮਸ਼ੀਨ ਲਾਈ ਇਹਨਾਂ ਨੇ, ਜਦੋਂ ਉੱਥੇ ਕੱਢੀ ਬੂਟੀ ਤੇ ਉਹ ਮਸ਼ੀਨ ਦੇ ਨਾਲ ਚਿੱਕੜ ਜ਼ਿਆਦਾ ਹੋ ਗਿਆ, ਕੁਛ ਮੀਂਹ ਪੈ ਗਿਆ ਤੇ ਇਹਦੇ ਨਾਲ ਚਿੱਕੜ ਜ਼ਿਆਦਾ ਹੋਣ ਕਾਰਨ ਤੇ ਮੋਟਰਸਾਈਕਲ ਉਹਨਾਂ ਨੂੰ ਚਾਹੀਦਾ ਸੀਗਾ ਜੀ ਉੱਤੇ ਜੇ ਚਿੱਕੜ ਹੋਇਆ ਵਾ ਤੇ ਕਿਰਾਇਆ ਕਰੂਇਆ ਮਾਰ ਦੇਣਾ ਚਾਹੀਦਾ ਸੀਗਾ। ਤੇ ਜਦੋਂ ਗਾਰੇ ਦੇ ਵਿੱਚ ਮੋਟਰਸਾਈਕਲ ਵੜੂਗਾ ਜੀ, ਮੋਟਰਸਾਈਕਲ ਤਾਂ ਤਿਲਕੂਗਾ ਹੀ, ਭਲਾ ਜਿਵੇਂ ਮਰਜ਼ੀ ਆ।
ਹੁਣ ਕੋਈ ਬੱਚੇ ਬਾਰੇ ਕੋਈ ਪਤਾ ਲੱਗਾ ਹਜੇ ਤੱਕ?
ਨਹੀਂ, ਬੱਚਿਆਂ ਬਾਰੇ ਕੁਛ ਪਤਾ ਨਹੀਂ ਹਾਲੇ ਜੀ।
ਤੇ ਕੀ ਕਹਿ ਰਹੇ ਕੋਈ ਵਿਭਾਗ ਵੱਲੋਂ ਪਿੱਛੋਂ ਲੈ ਲੈ ਜਿਹੜੀ ਹੈਗੀ ਹੈ ਪਾਣੀ ਬੰਦ ਕਰਨ ਦਾ ਕੋਈ ਦੱਸਿਆ ਉਹਨਾਂ ਕਿ ਪਾਣੀ ਬੰਦ ਕੀਤਾ ਜਾ ਸਕਦਾ ਹੈ?
ਤੇ ਭਾਈ ਟੀਮ ਮੰਗਾਈ ਆ, ਭਾਈ ਉਹਨਾਂ ਨਾਲ ਗੱਲ ਹੋਈ ਆ ਤੇ ਆਂਦੇ ਟੀਮ ਮੰਗਾਈ ਆ ਉੱਥੋਂ ਬਠਿੰਡੇ ਤੋਂ ਤੇ ਉਹ ਤੁਰੇ ਆਉਂਦੇ ਆ, ਘੰਟੇ ਕੁ ਤਾਈਂ ਇੱਥੇ ਪਹੁੰਚ ਰਹੇ ਆ ਤੇ ਫਿਰ ਵੇਖਣਗੇ ਉਹ ਥੱਲੇ।
ਤੇ ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ। ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਆਹ ਪੁਲ ਬਣ ਜਾਣਾ ਚਾਹੀਦਾ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜਸਬੀਰ ਹੈ ਜੀ।
ਹਾਂਜੀ ਵੀਰ ਜੀ, ਜੋ ਅੱਜ ਹਾਦਸਾ ਵਾਪਰਿਆ, ਕਾਫੀ ਸਮੇਂ ਤੋਂ ਜਿਹੜਾ ਇਹ ਪੁਲ ਹੈ, ਰੋਡਾ ਪੁਲ ਹੈ, ਕਈ ਹਾਦਸੇ ਵਾਪਰ ਚੁੱਕੇ ਨੇ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰਾਤ ਦਾ ਹਾਦਸਾ?
ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਾਦਸਾ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ ਵਾ, ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਇੱਕ ਪਰਿਵਾਰ ਕਿਹੜਾ ਬਿਲਕੁਲ ਹੀ ਉਜੜ ਗਿਆ ਵਾ, ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੁੱਲ ਦੇ ਲਪੇਟ ਦੇ ਵਿੱਚ ਆਏ ਆ। ਬੜੇ ਚਿਰ ਤੋਂ ਅਸੀਂ ਵੀ ਮੰਗ ਕੀਤੀ ਸੀ, ਸਰਕਾਰ ਨੂੰ ਵੀ ਕੀਤੀ, ਸਿੰਚਾਈ ਵਿਭਾਗ ਨੂੰ ਵੀ ਚਿੱਠੀਆਂ ਪਾਈਆਂ। ਮੈਂ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰਿਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਕਿਹੜਾ ਗ੍ਰਿਲ ਦਾ ਕੰਮ ਹੈ, ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਅੱਜ ਹੀ ਗ੍ਰਿਲ ਬੰਨਣੀ ਸ਼ੁਰੂ ਹੋ ਜਾਊਗੀ ਜੀ, ਕਿ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਛੋਟੇ ਬੱਚਿਆਂ ਦੀਆਂ, ਇਨਸਾਨਾਂ ਦੀਆਂ ਕਿਹੜੀਆਂ ਜਾਨਾਂ ਬਚਾਈਆਂ ਜਾ ਸਕਣ।
ਜੀ, ਪਰ ਪਹਿਲਾਂ ਇਹ ਦੱਸੋ ਤੁਹਾਡਾ ਨਾਂ ਕੀ ਹੈਗਾ ਤੇ ਜਿਹੜਾ ਰਾਤ ਹਾਦਸਾ ਹੋਇਆ ਹੈਗਾ, ਬੱਚੇ ਜਿਹੜੇ ਹੈਗੇ ਨਹਿਰ ਦੇ ਵਿੱਚ ਰੁੜ ਗਏ ਹੈਗੇ, ਕੀ ਘਰ ਬਣਿਆ?
ਭਾਜੀ, ਮੇਰਾ ਨਾਮ ਸਰਜ ਸਿੰਘ ਹੈ ਜੀ। ਜਿਹੜਾ ਰਾਤ ਹਾਦਸਾ ਆਇਆ ਵਾ, ਇਹ 9:30 ਦੇ ਕਰੀਬ ਹੋਇਆ ਜੀ। ਇਹ ਜਿਹੜਾ ਵੀਰ ਆ, ਇਹ ਆਪਣੇ ਸਹੁਰੇ ਪਰਿਵਾਰ ਉੱਥੇ ਰਹਿੰਦਾ ਸੀਗਾ। ਇਹਨੂੰ ਕੋਈ 10-15 ਦਿਨ ਹੋ ਚੱਲੇ ਸੀਗੇ। ਉੱਥੋਂ ਇਹਦੀ ਮਾਤਾ ਨੇ ਫੋਨ ਲਾਇਆ ਕਿ ਮੈਨੂੰ ਨਾ ਮਿਲ ਕੇ ਜਾ, ਨਾਲੇ ਮੇਰੇ ਬੱਚਿਆਂ ਨੂੰ ਮਿਲਾ ਕੇ ਲੈ ਕੇ ਜਾ, ਕਿ ਦਿਲ ਨਹੀਂ ਲੱਗਦਾਗਾ। ਇਹਨੇ ਕੀ ਕੀਤਾ, ਉੱਥੋਂ ਚਾਈ ਚਾਈ ਦੋਵੇਂ ਜੀ ਆਏ ਆ ਜੀ ਤੇ ਪਰਿਵਾਰ ਨੂੰ ਮਿਲਾਉਣ ਵਾਸਤੇ ਘਰੇ ਆਏ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਰਾਹ ਦੇ ਵਿੱਚ ਕਿ ਸਾਡੇ ਨਾਲ ਭਾਣਾ ਵਾਪਰ ਜਾਣਾ। ਠੀਕ ਹੈ ਜੀ। ਭਾਣਾ ਵਾਪਰਿਆ ਕਿਹਨਾਂ ਦੇ ਕਾਰਨ ਆ ਵਾਪਰਿਆ? ਉਹ ਬੰਦਿਆਂ ਦੇ ਕਾਰਨ ਆ, ਨਲਾਇਕੀ ਉਹ ਬੰਦਿਆਂ ਨੇ ਕੀਤੀ ਆ ਜਿਹੜੇ ਕਿ ਨਹਿਰ ਵਿਭਾਗ ਦੇ ਅਧਿਕਾਰੀ ਆ ਜੀ। ਉਹ ਕੀ ਕਰਦੇ ਆ, ਮਿੱਟੀ ਇੱਥੋਂ ਚੱਕ ਕੇ ਉਹ ਇੱਕ ਸਾਈਡ ਤੇ ਇਧਰਲੇ ਬੰਨੇ ਬਣਾ ਰਿਹਾ ਕਿ ਜਿਹੜੀ ਨਹਿਰ ਆ ਉਹ ਲੀਕ ਨਾ ਹੋਵੇ। ਉਹ ਮਿੱਟੀ ਵੀ ਉੱਥੋਂ ਨਹਿਰ ਦੇ ਉੱਤੋਂ ਹੀ ਚੱਕ ਕੇ ਤੇ ਨਹਿਰ ਦੇ ਉੱਪਰ ਹੀ ਪਾ ਰਿਹਾ ਜੀ। ਉਹਨਾਂ ਦੀ ਨਲਾਇਕੀ ਸਿਰਫ ਸਭ ਤੋਂ ਵੱਡੀ ਇਹ ਆ ਕਿ ਜਦੋਂ ਮਿੱਟੀ ਪਾਉਂਦੇ ਆ, ਉਹ ਮਿੱਟੀ ਡਿੱਗਦੀ ਆ, ਠੀਕ ਆ ਜੀ। ਫਿਰ ਉੱਥੇ ਕ੍ਰੇਨ ਲਾਉਂਦੇ ਆ, ਜੀਸੀਬੀ ਲਾਉਂਦੇ ਆ ਔਰ ਉਹਦੇ ਪੁਲ ਦੇ ਵਿਚਾਲੇ ਉਹ ਫਿਰ ਜਿਹੜਾ ਪਾਣੀ ਡਿੱਗਦਾ ਵਾ ਉੱਪਰ ਤੇ ਜਿਹੜੀ ਮਿੱਟੀ ਹੁੰਦੀ ਆ ਉਹ ਚਿੱਕੜ ਬਣ ਜਾਂਦਾ ਬਹੁਤ ਜ਼ਿਆਦਾ। ਤੇ ਇਹ 10-15 ਦਿਨ ਹੋ ਗਏ ਇੱਥੇ ਨਹੀਂ ਰਹਿੰਦਾ ਸੀਗਾ। ਹੁਣ ਅਸੀਂ ਤਾਂ ਇੱਥੇ ਰਹਿੰਦੇ ਆ, ਸਾਨੂੰ ਤਾਂ ਪਤਾ ਉੱਥੇ ਕੰਮ ਚੱਲਦਾ ਪਿਆ ਵਾ, ਚਿੱਕੜ ਹੋ ਜਾਂਦਾ ਵਾ। ਇਹ ਬ੍ਰਦਰ ਨਹੀਂ ਇਹਨੂੰ ਪਤਾ ਸੀਗਾ। ਜਦੋਂ ਇਹ ਆ ਰਿਹਾ ਸੀਗਾ ਆਪਣੇ ਪਰਿਵਾਰ ਦੇ ਨਾਲ, ਮੋਟਰਸਾਈਕਲ ਤਿਲਕ ਗਿਆ ਤੇ ਉਹ ਤਿੰਨੇ ਏਕਰਾਂ ਨਹਿਰ ਦੇ ਵਿੱਚ ਡਿੱਗ ਪਏ। ਬਾਅਦ ਚ ਇਹਨੇ ਵਿੱਚ ਉਹਨਾਂ ਨੂੰ ਬਚਾਉਣ ਵਾਸਤੇ ਛਾਲ ਮਾਰੀ। ਜਦੋਂ ਇਹਨੇ ਛਾਲ ਮਾਰੀ ਤੇ ਉਹ ਕਿਤੇ ਆਪਦੀ ਵਾਈਫ ਨੂੰ ਹੱਥ ਪਾਉਂਦਾ ਸੀ, ਕਿਤੇ ਆਪਦੀ ਗੁੜੀਆ ਨੂੰ ਹੱਥ ਪਾਉਂਦਾ ਸੀ। ਹੁਣ ਲੋੜੀਂਦੇ ਦਾ ਪਰਿਵਾਰ ਇਹਨੂੰ ਸਾਰਾ ਹੀ ਸੀਗਾ ਜੀ, ਹੁਣ ਕਿਹਨੂੰ ਕਿਹਨੂੰ ਬਚਾਉਂਦਾ ਹੈ ਨਾ, ਜਾਂ ਉਹਨੂੰ ਹੱਥ ਪਾਉਂਦਾ ਜਾਂ ਉਹਨੂੰ ਹੱਥ ਪਾਉਂਦਾ। ਜਦੋਂ ਇਹਦਾ ਚਾਰਾ ਨੇ ਹੱਥ ਹੁੱਥ ਮਾਰ ਕੇ ਦੇਖਿਆ, ਨਹੀਂ ਇਹਦਾ ਚਾਰਾ ਚੱਲਿਆ, ਇਹਨੂੰ ਐ ਲੱਗਾ ਕਿ ਮੇਰੇ ਘਰ ਦੀ ਮੇਰੀ ਵਾਈਫ ਵੀ ਮੇਰੇ ਬੱਚੇ ਰੁੜ ਗਿਆ।
ਇਹਨੇ ਫਿਰ ਕੀ ਕੀਤਾ, ਤੈਰ ਕੇ ਆਪਣੀ ਸਾਈਡ ਤੇ ਆਣ ਕੇ ਘਰੇ ਗਿਆ। ਮੋਟਰਸਾਈਕਲ ਦੀ ਜਿਹੜੀ ਚੈਨ ਚੂਨ ਸਾਰਾ ਕੁਝ ਟੁੱਟ ਗਿਆ ਜਦੋਂ ਡਿੱਗਾ ਮੋਟਰਸਾਈਕਲ ਤੇ। ਫਿਰ ਇਹ ਤੁਰ ਕੇ ਘਰੇ ਗਿਆ, ਰੋਂਦਾ ਰੋਂਦਾ ਘਰੇ ਗਿਆ। ਫਿਰ ਇਹਨੇ ਜਾ ਕੇ ਦੱਸਿਆ, ਫਿਰ ਉੱਥੋਂ ਸਾਰਾ ਸਾਡਾ ਪਿੰਡ ਇੱਥੇ ਨਹਿਰ ਦੇ ਉੱਤੇ ਆਇਆ। ਫਿਰ ਅਸੀਂ ਇਹ ਤੋਂ ਜਾਂਚ ਪੜਤਾਲ ਕੀਤੀ ਆ ਜੀ, ਸਾਨੂੰ ਇੱਥੇ ਕੁਝ ਨਹੀਂ ਮਿਲਿਆਗਾ। ਇਹਦਾ ਮੁੱਖ ਕਾਰਨ, ਇਹਦਾ ਮੁੱਖ ਦੋਸ਼ੀ ਸਿਰਫ ਅਸੀਂ ਇਹੀ ਮੰਨਦੇ ਆ ਕਿ ਇੱਕ ਨਹਿਰ ਦਾ ਪ੍ਰਸ਼ਾਸਨ ਤੇ ਇੱਕ ਜਿਹੜਾ ਇੱਥੇ ਕੰਮ ਕਰਵਾ ਰਿਹਾ, ਜਿਹਨੇ ਇਹਦੀ ਸਫਾਈ ਪੁਲ ਦੀ ਨਹੀਂ ਕਰਵਾਈ ਜੀ। ਹਾਂਜੀ, ਧੰਨਵਾਦ ਜੀ, ਵਾਹਿਗੁਰੂ
ਤੇ ਜੇਕਰ ਇਹ ਆਪਾਂ ਗੱਲ ਕਰਦੇ ਹੈਗੇ ਆ, ਜਿਹੜਾ ਇਹ ਪੁਲ ਹੈਗਾ ਵਾ, ਪੁਲ ਦੇ ਉੱਤੇ ਵੀ ਜਿਹੜੀ ਰੇਲਿੰਗ ਨਹੀਂ ਲੱਗੀ ਹੋਈ, ਰੇਲਿੰਗ ਲੱਗਣ ਦਾ ਵੀ ਕਾਰਨ ਇਹੀ ਕਾਰਨ ਹੈ, ਇਸੇ ਕਰਕੇ ਸ਼ਾਇਦ ਜਿਹੜੇ ਪਾਸੇ ਬੱਚੇ ਡਿੱਗ ਪਏ।
ਜੀ। ਭਾਜੀ, ਜੇ ਅੱਜ ਰੇਲਿੰਗ ਲੱਗੀ ਹੁੰਦੀ ਨਾ ਤੇ ਇਹ ਦੁਰਘਟਨਾ ਨਹੀਂ ਸੀ ਵਾਪਰਨੀ। ਬਾਕੀ ਹੁਣ ਐਸਡੀਐਮ ਸਾਹਿਬ ਆਏ ਸੀ ਇੱਥੇ, ਐਸਡੀਐਮ ਸਾਹਿਬ ਨੂੰ ਅਸੀਂ ਇੱਥੇ ਪੂਰਾ ਪੁਲ ਬੰਦ ਕੀਤਾ ਜੀ। ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅੱਜ ਸ਼ਾਮ ਨੂੰ ਹੀ ਮੈਂ ਇੱਥੋਂ ਕਰਵਾਉਂਗਾ ਤੇ ਬਾਕੀ ਟੀਮਾਂ ਆ ਰਹੀਆਂ, ਐਨਡੀਐਫ ਸੈਂਟਰ ਗਵਰਨਮੈਂਟ ਦੀਆਂ ਟੀਮਾਂ ਆ ਰਹੀਆਂ ਉੱਪਰੋਂ। ਬਾਕੀ ਉਹ ਨਹਿਰ ਦੀ ਹੁਣ ਜਾਂਚ ਕਰਨਗੇ ਜੀ ਵਿੱਚੋਂ। ਦੇਖੋ, ਮਹਾਰਾਜ ਦੀ ਕਿਰਪਾ ਨਾਲ ਜੇ ਤਾਂ ਲਾਸ਼ਾਂ ਲੱਭ ਜਾਣ ਤਾਂ ਚਲੋ ਇਹਨਾਂ ਨੂੰ ਪਰਿਵਾਰ ਨੂੰ ਹੌਸਲਾ ਹੋ ਜਾਊਗਾ ਕਿ ਇੰਨੇ ਨਾਲ ਚਲੋ ਦਿਲ ਬੰਦੇ ਦਾ ਹੌਲਾ ਹੋ ਜਾਂਦਾ ਜੀ।
ਤੇ ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਇਸ ਸਬੰਧ ਦੇ ਵਿੱਚ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਹੈਗੀ ਆ ਜਾਂ ਕੋਈ ਬੱਚਿਆਂ ਨੂੰ ਕੱਢਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ?
ਸਰ, ਪਹਿਲਾਂ ਵੈਸੇ ਨਾਰਮਲ ਜਿਹੜੇ ਹੁੰਦੇ ਆ ਟੋਬੇ, ਉਹ ਆਏ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਵਾ, ਤੇਜ਼ ਜ਼ਿਆਦਾ ਪਾਣੀ ਵਗ ਰਿਹਾ ਵਾ, ਇੱਕ ਪਾਣੀ ਗੰਦਾ ਬਹੁਤ ਆ। ਪਹਾੜਾਂ 'ਚ ਤੁਹਾਨੂੰ ਪਤਾ ਮੀਂਹ ਪੈ ਰਿਹਾ, ਪਹਾੜਾਂ 'ਚੋਂ ਪਾਣੀ ਆ ਰਿਹਾ ਜੀ। ਪਾਣੀ ਗੰਦਾ ਹੋਣ ਦੇ ਕਾਰਨ ਉਹ ਕਹਿੰਦੇ ਕਿ ਵਿੱਚ ਜੇ ਅਸੀਂ ਜਾਵਾਂਗੇ ਸਾਡੀਆਂ ਅੱਖਾਂ ਨਹੀਂ ਖੁੱਲਣੀਆਂ, ਸਾਨੂੰ ਦੇਖਣਾ ਕੋਈ ਨਹੀਂ, ਫਾਇਦਾ ਕੋਈ ਨਹੀਂਗਾ। ਹੁਣ ਐਨਡੀਐਫ ਦੀਆਂ ਜਿਹੜੀਆਂ ਟੀਮਾਂ ਉੱਪਰੋਂ ਆ ਰਹੀਆਂ ਸਰ, ਉਹਨਾਂ ਕੋਲੇ ਸਾਰਾ ਪ੍ਰਬੰਧ ਹੁੰਦਾ, ਉਹ 2 ਦਿਨ ਵੀ ਉਹਨਾਂ ਨੂੰ ਜਾਂਚ ਕਰਨੀ ਪੈਣਾ, 2 ਦਿਨ ਲੱਗ ਕੇ ਇੱਥੇ ਜਾਂਚ ਕਰਨਗੇ।
ਮੰਗ ਕੀ ਕਰਦੇ ਸਰਕਾਰ ਕੋਲ?
ਮੰਗ ਕਰਦੇ ਆ ਜੀ ਇਹਦੀ ਬਣਦੀ ਇਹਦੀ ਸਹਾਇਤਾ ਇਹਨੂੰ ਦਿੱਤੀ ਜਾਵੇ, ਜੋ ਆਪਣੇ ਪਰਿਵਾਰ ਦਾ ਗਾੜੀ ਰੋਜ਼ਗਾਰ ਚਲਾ ਸਕੇ ਇਹ ਜੀ। ਠੀਕ ਹੈ, ਹੁਣ ਜਿਹੜੇ ਬੱਚੇ ਗਏ ਚਲੇ ਉਹ ਤਾਂ ਵਾਪਸ ਆਉਣੇ ਨਹੀਂ ਜੀ। ਬਾਕੀ ਸਰਕਾਰ ਨੂੰ ਸਾਨੂੰ ਐਸਡੀਐਮ ਸਾਹਿਬ ਨੇ, ਕਟਾਰੀਆ ਸਾਹਿਬ ਦੇ ਲੜਕੇ ਵੀ ਆਏ, ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਜੋ ਸਾਡੇ ਵੱਲੋਂ ਬਣਦੀ ਹੋਈ ਸਹਾਇਤਾ ਅਸੀਂ ਦੇਵਾਂਗੇ, ਜੋ ਨਹਿਰ ਮਹਿਕਮੇ ਵੱਲੋਂ ਬਣਦੀ ਹੋਈ ਸਹਾਇਤਾ ਉਹ ਵੀ ਅਸੀਂ ਦਵਾਵਾਂਗੇ ਜੀ ਇਹਨਾਂ ਨੂੰ।